ਦਿਹਾੜੀ 'ਚ ਤੇ ਲੁਹਾਰੇ ਖੇਡਦਾ ਵੇਖਿਆ ਭਾਜੀ ਸ਼ੀਰਾ ਪਿੱਥੋਂ ਵਾਲਾ। ਉਹ ਵੀ ਆਵੇ ਜਾਵੇ। ਸ਼ਾਮਾਂ ਨੂੰ ਅਕੈਡਮੀ ਵਾਲਾ ਵੀ, ਪਿੰਡ ਵਾਲਾ ਵੀ, ਦੋਵੇਂ ਮੋਟਰਸਾਈਕਲ ਲਿਆ ਗੱਡੀ ਕੋਲ ਖੜੇ ਕੀਤੇ ਦੋਵੇਂ।
ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ, ਮੈਂ ਤੁਹਾਡਾ Vishal kairon। ਅੱਜ ਅਸੀਂ ਪਹੁੰਚੇ ਜੀ ਪਿੰਡ ਖਟਕੜ ਕਲਾਂ ਤੇ ਸ਼ਹੀਦ ਭਗਤ ਸਿੰਘ ਜੀ ਦੇ ਪਿੰਡ।
ਤੇ ਲਾਗੇ ਕਿਸੇ ਦੀ ਜ਼ਮੀਨ ਜਮੂਨ ਪੈਂਦੀ ਆ, ਉਹ ਤੇ ਪੱਕਾ ਥਾਂ ਤੋਂ ਸਾਫ਼ ਕਰਕੇ ਕੁੜੇ ਟੈਸਟ ਕੋਈ ਬਣਾ ਕੇ ਲਾਇਆ ਹੋਵੇ, ਕੁੰਡਾ ਡੰਡਾ ਕੁੰਡਾ ਡੰਡਾ ਰੱਖਿਆ ਹੋਵੇ ਰਮਾਨ ਨਾਲ, ਨਾਲੇ ਹੈਲੋ।
ਹਾਂ, ਇੱਥੇ ਬਹਿ ਜਾ। ਐਂ ਚਲੋ ਇੱਥੇ ਆਵੇ ਪਰਲੇ ਕੰਨ ਹੀ ਖਾਈ ਜਾਂਦੇ ਟਰੈਕਟਰ ਦੂਜੇ।
ਨਹੀਂ, ਟਰੈਕਟਰ ਭੈਣ ਜਿਹੜਾ ਮਰਜ਼ੀ ਵਾਲਾ।
ਉਹ ਇਹ ਤੇ ਆਵਾਜ਼ ਹੀ ਗੁੰਮ ਹੋ ਜਾਂਦੀ। ਮੇਰੇ ਲਾਗੇ ਲਿਆਂਦਾ ਮੁੰਡੇ ਨੇ 20 ਕਿੱਲੇ ਤਾਂ ਉਹਦੇ ਕੋਲ ਤੇ ਕੁੜੀਆ ਜਦ ਵਗਦਾ ਤੇ ਪਤਾ ਹੀ ਨਹੀਂ ਲੱਗਦਾ, ਉੱਤੇ ਬੈਠਾ ਹੁੰਦਾ ਉਹਨਾਂ ਦੇ ਤੇ ਆਵਾਜ਼ ਤੇ ਆਉਂਦੀ ਨਹੀਂ। ਸਾਲਾ ਨਜ਼ਾਰਾ ਮਰੂਤੀ ਵਾਂਗੂ ਤੇ ਕਾਰ ਵਾਂਗੂ ਚੱਲਦਾ, ਫਰਕ ਕਿਉਂ ਨਹੀਂਗਾ ਦੂਜੇ।
ਭਰਾਵਾ ਕਈ ਹੁਣ ਥਾਂ ਵਾਹੁਣ ਵੀ ਨਹੀਂ ਆਉਂਦੇ ਛੇਤੀ ਕੀਤਿਆਂ ਦੇ।
ਹੂੰ
ਆਂਦੇ ਆ ਭਾਜੀ, ਆਉਂਦੇ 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 ਆ।
ਤਾਂ ਹੁਣ ਕਿਹਨੇ ਵਾਹੁਣਾ ਯਾਰ?
ਹੂੰ।
ਹਾਂ, ਬਿਲਕੁਲ।
ਤਾਂ 100 ਰੁਪਏ ਤੇਲ ਹੋ ਗਿਆ।
ਤੇਲ ਬੜਾ ਮਹਿੰਗਾ ਤੇ ਜਦੋਂ ਵਾਹੁਣ ਦਾ 2 ਲੀਟਰ ਤੇ ਉਹ ਖਾ ਜਾਂਦਾ।
ਹਾਂ, ਉਹ ਵਾਹੁਣ ਵਾਲਾ ਕੀ ਪੰਗਾ ਖਾਨਾ ਵਿਚਾਰਾ। ਇੱਕ ਤੇ ਹੁਣ ਜੇ ਵਾਹੀ ਜਿਆਦੀ ਮੰਗਦੇ ਆ ਤਾਂ ਵੀ ਕੋਈ ਫਾਇਦਾ ਨਹੀਂ।
ਮੈਂ ਭਰਾਵਾ ਐਤਕੀ 2 ਸਾਲ ਹੋ ਗਏ ਐਦਾਂ ਹੀ ਸੱਜਣਾ ਮਿੱਤਰਾਂ ਨੂੰ ਮੰਗ ਕੇ ਤੇ ਮਾਪਾਂ ਦੇ ਵਾਹ ਲੈਂਦੇ ਸੀ, ਵਾਹੀ ਦਿੱਤੀ ਨਹੀਂ ਜਾਂਦੀ।
ਹੂੰ।
ਤੇ ਇੱਕ ਨਾ ਮੈਂ ਭੀਮ ਦਾ ਲਿਆ ਕੇ ਵਾਹਿਆ ਜੀ, ਇੱਕ ਨਾ ਪਿੰਡ ਧਗਾਣੇ ਦਾ ਮੁੰਡਾ ਸੱਜਣ ਮਿੱਤਰ ਆ, ਇੱਕ ਉੱਥੋਂ ਹੀ ਉਹ ਸੀਪੋ ਦਾ ਭਰਾ, ਉਹ ਬੀਜ ਦਿੰਦਾ 855 ਦਾ। ਉਹਨੇ ਚੱਕਰ ਚੁੱਕਰ ਮਾਰਤਾ, ਕਣਕ ਵੀ ਵੇਚਤੀ। ਤੁਸੀਂ ਨਾ ਕਿਸੇ ਨਾਲ ਗੱਲ ਨਾ ਕਰੋਗੇ, ਜ਼ਿਆਦਾ ਬਹਿਸੋਗੇ ਨਾ ਕਿ ਉਹ ਕਿਸੇ ਮੁੱਦੇ ਤੇ, ਉਹ ਬੰਦੇ ਆਟੋਮੈਟਿਕ ਹੀ ਦੂਜੇ ਝੱਕਣ ਡੈ ਪੈਣਗੇ, ਯਾਰ ਬੰਦਾ ਪਤਾ ਨਹੀਂ ਕੀ ਕਰੂਗਾ ਇਹ।
ਸਵੇਰੇ ਉੱਠ ਕੇ ਜਦੋਂ ਚਲਾ ਦਈਏ ਤੇ ਜਦੋਂ ਮਹਾਰਾਜ ਦਾ ਗੁਰਬਾਣੀ ਸ਼ਬਦ ਕੰਨਾਂ 'ਚ ਪੈਂਦੇ ਆ, ਬੰਦੇ ਦਾ ਚਿਹਰਾ ਹੀ ਹੋਰ ਹੋ ਜਾਂਦਾ।
ਹਾਂ, ਮੈਨੂੰ ਤਾਂ ਨਾਲ ਦੀ ਮੇਰੀ ਜੋੜ ਗਈ
ਸਵੇਰੇ ਸੈਰ ਕਰਨ ਚੱਲ ਜੀਏ ਨਾ ਸੈਰ, ਤਾਂ ਸ਼ਾਂਤੀ ਜੀ ਚਾਹੇ ਤੜਕੇ ਕੱਲਾ
ਹਾਂ, ਮੈਂ ਨਿਕਲ ਜਾਂਦਾ ਸਾਈਕਲ ਫੜ ਕੇ ਜਦੋਂ ਉੱਠਦਾ, ਮੈਂ
ਕੱਲਾ ਤੁਰਨ ਫਿਰਨ ਚੱਲ ਜਾ, ਚਾਹੇ ਜਿੰਨਾ ਮਰਜ਼ੀ ਤੁਰ, 10 ਮਿੰਟ 20 ਮਿੰਟ ਜਿੰਨਾ ਵੀ ਤੇਰਾ ਐ ਬੰਦਾ
ਫਰੈਸ਼ ਹੋ ਜਾਣਾ ਤੇ ਫਿਰ ਸਾਈਕਲ ਤੇ ਚੜ ਜਾਣਾ ਧਗਾਣੇ ਨੂੰ, ਤੇ ਨਾਲੇ ਗੁਰੂ ਮਹਾਰਾਜ ਦਾ ਨਾਂ ਲੈਂਦੇ ਜਾਈਦਾ ਤੇ ਨਾਲੇ ਆਣ ਕੇ
ਪੂਰਾ ਵਧੀਆ ਹੋ ਜਾਂਦਾ ਏ। ਅੱਗੇ ਆਪਣੇ ਬਜ਼ੁਰਗ ਤੜਕੇ ਦਾਤਨ ਦੂਤਨ ਨਿੰਮ ਦੀ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਦਾਤਨ ਲੈ ਕੇ ਤੇ ਜਾਂਦੇ ਬਾਹਰ, ਨਾਲੇ 2-4 ਕਿਲੋਮੀਟਰ ਸਫ਼ਰ ਕਰ ਆਉਂਦੇ, 2 ਕਿਲੋਮੀਟਰ।
ਨਾਲੇ ਗੁਰੂ ਮਹਾਰਾਜ ਦਾ ਨਾਂ ਲਈ ਜਾਣਾ, ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਕਰੀ ਜਾਣਾ।
ਹਾਂ,
ਸਾਡਾ ਫੁੱਫੜ ਕਰਦਾ ਹੁੰਦਾ ਸੀ, ਮੈਂ ਸੁਣਿਆ ਜੇ ਮੈਂ ਹੌਲਾ ਸਾਡਾ ਮਾੜੀ ਵਾਲਾ, ਉਹਨੇ ਜਦੋਂ ਉੱਠ ਪੈਣਾ ਨਾ, ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਏਦਾਂ ਕਰੀ ਜਾਇਆ ਕਰਨਾ। ਤੇ ਰੱਬ ਨੇ ਅੱਜ ਉਹਨੂੰ ਉਹਦੇ ਪੁੱਤਾਂ ਨੂੰ ਇੰਨਾ ਦਿੱਤਾ ਤੇ ਮਿਹਨਤ ਕਰਦਾ ਹੁੰਦਾ ਸੀ ਆਪਦੇ ਹੱਥੀਂ, ਤੇ ਅੱਜ ਉਹ ਸਰਦਾਰ ਬਣ ਕੇ ਬੈਠਾ ਹੀ।
ਚੰਗੀ ਗੱਲ ਹੀ ਹੈ ਭਰਾਵਾ। ਸਤਿਗੁਰੂ ਸੱਚੇ ਪਾਤਸ਼ਾਹ।
ਪੈਸੇ ਦਾ ਵੀ ਅੰਤ ਕੋਈ ਨਹੀਂ, ਤੇ ਜ਼ਮੀਨ ਜਿੱਥੇ ਮਰਜ਼ੀ 4-5 ਕਿੱਲੇ ਖਰੀਦ ਲੈਂਦਾ ਹੀ ਉਹ ਕੁੜੀ।
ਗੱਲ ਜ਼ਮੀਨਾਂ ਜਾਇਦਾਦਾਂ ਦਾ ਸੁੱਖ ਨਹੀਂ, ਸੁੱਖ ਹੈ ਅੰਦਰ ਦਾ।
ਉੱਠ ਕੇ ਤੇ ਉਹਨੇ ਮਾਂ ਦਾ ਯਾਰ
ਜੇ ਗੁਰੂ ਮਹਾਰਾਜ ਨੂੰ ਤੁਸੀਂ ਸ਼ੁਕਰਾਨਾ ਕਰਦੇ, ਪ੍ਰਮਾਤਮਾ ਦੇ ਚਰਨਾਂ ਨਾਲ ਜੁੜੇ ਆ ਨਾ, ਉਹਨੇ ਸੁੱਖ ਦੇ ਹੀ ਜਾਣਾ ਪ੍ਰਮਾਤਮਾ।
ਇਹ ਤੂੰ ਮੰਨੇਗਾ, ਮੇਰੀ ਭੂਆ ਨੂੰ ਕੈਂਸਰ ਹੀ ਤੇ ਉਹ ਸਿਰਫ ਸਰਵਣ ਪੁੱਤ ਕਰਕੇ ਹੀ ਅਜੇ ਤੱਕ ਬਚੀ ਆਉਂਦੀ ਆ। ਮਾਂ ਤੋਂ ਬਿਨਾਂ ਤੇ ਇੱਕ ਮਿੰਟ ਨਹੀਂ ਰਹਿੰਦਾ ਉਹ।
ਗੁਰੂਆ ਇੰਨਾ ਬੰਦਾ, ਮੈਂ ਹੈਰਾਨ ਹੋ ਗਿਆ।
ਚੰਗੀ ਗੱਲ ਆ ਜਿਹੜਾ ਸੰਭਾਲਦਾ ਭਰਾਵਾ।
ਨਹੀਂ ਤਾਂ ਅੱਜ ਕੱਲ੍ਹ ਟਾਈਮ ਨਹੀਂ ਦਿੰਦਾ ਕੋਈ। ਉਹਨੇ ਆਉਂਦਿਆਂ ਸਾਰ ਪਹਿਲਾਂ ਮਾਤਾ ਨੂੰ ਦਵਾਈ ਖਾਧੀ ਆ ਤੇ ਪੱਕਾ ਉਹਨੂੰ ਨਿੱਕੇ ਨੂੰ ਬਰਾਬਰ ਰੱਖਿਆ ਉਹਦੇ ਨਾਲ, ਨਹੀਂ ਤਾਂ ਕੌਣ ਰੱਖਦਾ ਹੀ। ਤੇ ਸਿਰਫ ਇਸੇ ਲਈ ਤੂੰ ਮਾਂ ਤੋਂ ਸਿਰ ਤੋਂ ਨਹੀਂ ਲੈਣਾ, ਕਿਤੇ ਨਹੀਂ ਜਾਣ ਦਿੰਦਾ। ਨੌਵਾਂ ਵੀ ਦੋਵੇਂ ਭਰਾਵਾ ਐਡੀ ਤੜੀ ਜਿੱਥੇ ਨੇ ਕੋਠੀ ਪਾਈ ਉੱਥੇ ਥਾਂ ਨਹੀਂ ਲੈ ਸਕਦਾ ਕੋਈ, ਉਹ ਸਿਟੀ ਜੀ ਦੇ ਸਾਹਮਣੇ। ਮੇਰੇ ਤੋਂ ਹੈਗਾ 6 ਮਹੀਨੇ ਵੱਡਾ, ਮੈਂ ਨਹੀਂ ਤੇਰੀ ਪਦਵੀ ਉੱਚੀ ਹੋ ਗਈ।
ਚੱਲ ਜੇ ਕਿਹੜਾ ਇੱਥੇ ਕੋਈ ਆਇਆ ਹੋਣਾ।
ਪਿੰਡ ਹੁਣ ਕਿੱਧਰ ਉਹਦੇ ਘੁੰਮਦੇ ਫਿਰਾਂਗੇ
ਆਵੇ ਅਗਲੇ ਬੰਨੇ ਆ ਤੇ ਪਿੰਡ ਪਿੰਡ ਕਿਤੇ ਦੂਰ ਆ।
ਆਪਾਂ।
ਇਹ ਭਲਵਾਨ ਜੀ ਸ਼ਹੀਦ ਭਗਤ ਸਿੰਘ ਜੀ ਦਾ ਪਿੰਡ ਵਾ।
ਹਾਂ,
ਖੜਕੜ ਕਲਾਂ ਜਾ ਘੁਮਾ ਕੇ ਲਿਆ ਓਏ।
ਖੜਕੜ ਕਲਾਂ।
ਖਲੋਵਾਂਗੇ ਅੰਦਰ ਹੀ ਆ ਲੱਗਦੇ ਪਲੇਅਰ ਵੀ।
ਅੱਛਾ, ਇੱਧਰ ਅੰਦਰ ਹੀ ਗੱਡੀਆਂ ਖੜੀਆਂ ਵਾਧੂ।
ਆਵੇ ਆ ਪਲੇਅਰ ਇੱਧਰ
ਨਾ ਅਗਲੇ ਬੰਨੇ ਵੇਖੀ, ਤੈਨੂੰ ਵਿਖਾਉਣਾ ਪਿੰਡ। ਇੱਥੋਂ ਐਂਟਰ ਕਰ ਜੰਨੇ, ਵਧੀਆ ਗੱਲ ਜੇ ਖੁੱਲਾ ਹੋਇਆ ਨਾ ਗੇਟ।
ਖੁੱਲਾ ਗੇਟ
ਜੇ ਖੁੱਲਾ ਹੋਊਗਾ ਤੇ ਇੱਥੋਂ ਐਂਟਰ ਕਰ ਜੰਨੇ। ਆਹ ਖੁੱਲਾ ਹੀ ਹੈ, ਲੈ ਅੱਗੋਂ ਘੁਮਾ ਲਿਆ ਪਿੰਡ ਤੇ ਦਿਖਾ ਲਿਆ ਉਹਨੂੰ।
ਲੈ ਦੇਖਿਓ ਮੈਨੂੰ।
ਆਹੋ ਦਿਖਾ ਲਿਆ ਪਿੰਡ ਨੂੰ ਕੀ ਹੈ।
ਆਹ ਇੱਧਰ ਵੇ ਗਾੜੀ ਪਾਰਕਿੰਗ ਪੂਰਕਿੰਗ ਬਣੀ ਆ,
ਪਾਰਕਿੰਗ ਕੀ ਗਲੀ ਕੇ ਵੇਖੀ ਕੱਲੀ ਕੱਲੀ, ਕੱਲਾ ਕੱਲਾ ਪਿੰਡ ਦਾ ਘਰੇ ਘਰੇ ਵੇਖ।
ਸਾਰੇ ਬਾਹਰ ਹੀ ਹੋਣੇ।
ਸਿੱਧਾ ਜਾਂਦੇ ਨੇ। ਵੇਖ ਧਰਤੀ ਵਿੱਚ ਵਾਧੂ ਤੁਰਨ ਫਿਰਨ ਵਾਲੇ, ਘੁੰਮਣ ਫਿਰਨ ਵਾਲੇ ਹੋਵੇ।
ਪੈਸਾ ਹੀ ਬੜਾ ਮਿਲਿਆ ਇਹਨੂੰ। ਪਿਤਾ ਸਰਦਾਰ ਕਿਸ਼ਨ ਸਿੰਘ ਹੀ ਪਿਤਾ ਨਾ
ਆਹੋ ਦੇਖ ਥੱਲੇ ਵੇਖ ਪਾਰਕ ਕਿੱਡੀ ਸੋਹਣੀ ਆ, ਰਾਤ ਨੂੰ ਕਿੱਡੀ ਸੋਹਣੀ ਲੱਗਦੀ।
ਤੇਰਾ ਭਲਾ ਜੇ ਹੀ ਗੁਰੂਆ, ਇਹ ਪਿੰਡ ਦੀਆਂ ਰੀਸਾਂ ਸਾਰਾ ਸੀਵਰੇਜ ਹੈ ਨਾ। ਆ ਇੱਥੇ ਇਹਦਾ ਘਰ ਭਗਤ ਸਿੰਘ,
ਬਿਸਕੁਟ ਮਿਲ ਜਾਣੇ ਉਤਰ ਕੇ ਓਏ, ਬਿਸਕੁਟ ਲੈ ਲੈ, ਚਾਹ ਨਾਲ ਖਾਵਾਂਗੇ।
ਆਉਂਦੇ ਆਉਂਦੇ ਲੈ ਲੈਣੇ ਆ।
ਆ ਭਗਤ ਸਿੰਘ ਦਾ ਘਰ ਆ ਨਾ।
ਉਤਰ ਕੇ ਬਿਸਕੁਟ ਲੈ ਆ।
ਅੱਜ ਤੇ ਆਏ ਆਪਾਂ ਸ਼ਹੀਦ ਭਗਤ ਸਿੰਘ ਦੇ ਪਿੰਡ। ਨਾ
ਨਹੀਂ ਨਹੀਂ, ਇਹ ਦੂਜਾ ਹੈ। ਮਾਰ ਲੈਣੀ ਮੈਂ।
ਇਹ ਨਹੀਂ ਹਾਲ।
ਠੀਕ ਆ, ਕੋਈ ਚੱਕਰ।
ਨਹੀਂ, ਫਿਰ ਪੂਰੀ ਟੌਰ ਹੋ ਗਈ, ਬਾਊਂਸਰ ਜਾਣਨ ਦਾ ਵੀਰ ਨੂੰ।
ਬਾਊਂਸਰ ਮਾਮਾ ਕੀ ਜਾਂਦੇ ਨੇ, ਆਪਾਂ ਪੁਰਾਣੇ ਬੰਦੇ ਆ, ਤਾਂ ਹੀ ਕਾਪੀ ਅੰਦਰੋਂ ਲੈ ਜਾਵੇ। ਅੱਜ ਮੇਰਾ ਗੋਡਾ ਪੀੜ ਕਰਦਾ, ਨਹੀਂ ਤਾਂ ਆਪਾਂ ਤਾਂ ਸਿੱਧੇ ਅੰਦਰ ਹੀ ਆਈਦਾ। ਇਹੋ ਜਿਹੀ ਗੱਲ ਆ ਫਿਰ ਪੁਰਾਣੇ ਬੰਦਿਆਂ ਦੀ।
ਸਹੀ ਗੱਲ ਆ। ਆ ਭਰਾ ਸਾਡੇ ਤਰਨ ਤਾਰਨ ਵਾਲੇ ਐ, ਟਾਵਰ ਪਾਉਣ ਵੀ ਆਇਆ ਈ।
ਵੱਡੇ ਖਿਡਾਰੀ ਸਰਵਣ ਸਿੰਘ ਬੱਲ ਤੇ ਕਬੱਡੀ ਦੇ ਯੁੱਗ ਸਨ, ਜਿਨ੍ਹਾਂ ਦੀ ਯਾਦ ਵਿੱਚ ਖੇਡਾਂ ਹੋ ਰਹੀਆਂ ਨੇ।
ਹੈਲੋ, ਹਾਂ ਜੀ, ਇੱਕ ਬੇਨਤੀ ਹੈ। ਦੇਖੋ ਜੀ, ਇਹ ਫੈਡਰੇਸ਼ਨ ਦੇ ਮੁਕਾਬਲੇ ਹੈ, ਪ੍ਰਬੰਧਕਾਂ ਵੱਲੋਂ ਬੇਨਤੀ ਹੈ ਵੀ ਟੀਮਾਂ ਪ੍ਰੋਪਰ।
ਇੱਕ ਵਾਰੀ ਤਾੜੀਆਂ ਮਾਰ ਦਿਓ। ਝੰਡਿਆਂ ਦੇ ਕਬੱਡੀ ਕੱਪ ਦਾ ਬੈਸਟ ਰੇਡਰ ਕਹਿੰਦੇ ਜਗਮੋਹਨ ਸਿੰਘ ਸੰਧੂ, Makhan Makhi ਕਲਾਂ ਵਾਲਾ ਖੇਡ ਗਰਾਊਂਡ ਦੇ ਵਿੱਚ ਆ ਗਿਆ ਹੈ। ਮੱਖਣ ਸਿੰਘ ਮੱਖੀ ਵਰਲਡ ਕੱਪ ਦੇ ਵਿੱਚ ਖੇਡਿਆ ਹੈ ਭਾਰਤੀ ਟੀਮ ਦੇ ਲਈ। ਇਹ ਨੌਜਵਾਨ ਖੇਡਦਾ ਸਵਰਗੀ ਲਾਲੀ ਢੇਸੀ ਦੁਆਬਾ ਵਾਰੀਅਰ ਸੁਰਖਪੁਰ। ਪੰਜਾਬ ਯੂਨਾਈਟਿਡ kabaddi ਫੈਡਰੇਸ਼ਨ ਅੱਜ ਖਟਕੜ ਕਲਾਂ ਦੇ ਵਿੱਚ ਪੁੱਜਾ ਹੋਇਆ ਹੈ। ਯਾਦਵਿੰਦਰ ਸਿੰਘ ਯਾਦਾ ਪ੍ਰਧਾਨ ਹੈ ਇਸ ਖੇਡ ਫੈਡਰੇਸ਼ਨ ਦਾ।
ਟੀਮਾਂ ਦੀ ਪੂਰੀ ਤਿਆਰੀ ਹੈ। ਕਰਤਾਰ ਸਿੰਘ, ਸਾਰੀ ਸ਼ਖਸੀਅਤਾਂ ਨੂੰ, ਬਹਾਦਰ ਸਿੰਘ ਜੀ ਸ਼ੇਰਗਿੱਲ, ਅਵਤਾਰ ਸਿੰਘ ਜੀ ਸ਼ੇਰਗਿੱਲ ਸਾਹਿਬ, ਸਾਰੇ ਵੀਰਾਂ ਨੂੰ ਐਸਕੌਰਟ ਕਰਕੇ ਮੈਦਾਨ ਦੇ ਵਿੱਚ, ਖਟਕੜ ਸਾਹਿਬ ਉੱਧਰ ਮੈਦਾਨ 'ਚ ਜਾਣਾ ਹੈ, ਫਿਰ ਆ ਕੇ ਸਟੇਜ ਤੇ ਸ਼ੋਭਿਤ ਹੋਇਓ।
ਨਾਲ ਸਾਡਾ ਭਰਾ ਕਹਿੰਦੇ ਜਿਹਦੇ ਵਿੱਚ ਤਿੰਦਾ ਸ਼ੇਰਗਿੱਲ।
ਗੁਰਨੇਕ ਬੱਲ, ਜੰਟੀ USA, Gopi shocker, Gopa Bains, Harsh Simran, Sangram USA, Vikram USA, Kuldeep Vinayak USA, Amarjit Kahlon, Jagdeep Kahlon Dubai, Jyoti Rai Australia, Sonu Uppal USA, Manveer New Zealand, Lucky Sapra, Ghudda ਕਾਲਾ ਸੰਘਾ ਤੇ ਜਿੰਦਰ ਵਿਰਕ ਫਰਾਂਸ। ਇਹਨਾਂ ਭਰਾ ਸੁਖਵੀਰ ਤੇ ਫੰਟ ਬਟੋੜਾ, ਦਿਲਬਰ ਝਨੇਰ ਵੱਡੇ ਖਿਡਾਰੀ ਅਗਵਾਈ ਕਰ ਰਹੇ ਨੇ ਇਸ ਫੈਡਰੇਸ਼ਨ ਦੀ। ਜਗਮੋਹਨ ਸਿੰਘ ਸੰਧੂ, Makhan Makhi ਕਲਾਂ ਵਾਲਾ, ਢੰਡਿਆਂ ਦੇ ਕਬੱਡੀ ਕੱਪ ਦਾ ਬੈਸਟ ਰੇਡਰ ਕਬੱਡੀ ਪਾ ਰਿਹਾ ਹੈ। ਕਰਮਦੀਨ।
ਲਓ ਸਾਹਮਣੇ ਕਹਿੰਦੇ ਮੱਖੀ ਸੰਧੂ ਦੀ ਪਈ ਹੋਈ ਕਬੱਡੀ ਤੇ ਮੁੰਡਾ ਆਪਣੀ ਟੀਮ ਦੇ ਲਈ ਤਕੜਾ ਅੰਕ ਜੋੜ ਰਿਹਾ ਹੈ। ਸਿਰੇ ਦਾ ਮੈਚ ਖੇਡਿਆ ਜਾ ਰਿਹਾ ਹੈ। ਨਾਲ ਲਹਿੰਬਰ ਸਿੰਘ ਜੀ ਪੁਰੇਵਾਲ ਸਾਹਿਬ, Makhan Makhi ਸੰਧੂ ਵਾਲੇ। ਇਸ ਵੇਲੇ ਕਬੱਡੀ ਪੈ ਗਈ ਹੈ। ਸਾਹਮਣੇ ਚਾਰ ਨੇ। ਲਓ ਸਾਹਮਣੇ ਦੇਖਾਂਗੇ, ਬਾਰਡਰ ਦੇ ਏਰੀਏ ਤੋਂ ਚੱਲ ਕੇ ਆਇਆ। ਲੈ ਵੀ ਮੱਖਣ ਸਿੰਘ, ਚਾਰ ਦੁਨੀਆ ਦੇ ਰੁਸਤਮ ਨੇ। ਲਓ ਇੱਕ ਕੰਨੀ ਤੇ ਕਹਿੰਦੇ ਮੰਗੀ ਵੱਡੀ ਕੋਸ਼ਿਸ਼ ਕਰ ਰਿਹਾ ਹੈ ਤੇ ਸਾਹਮਣੇ ਦੇਖਾਂਗੇ Makhan Makhi ਸੰਧੂ ਵਾਲਾ ਆਪਣੀ ਟੀਮ ਦੇ ਇੱਕ ਨੰਬਰ ਦਾ ਵਾਧਾ ਕਰਦਾ ਹੋਇਆ ਹੈ।
ਵੀ ਖੇਡਿਆ ਇੰਡੀਆ ਟੀਮ ਦੇ ਲਈ, ਇਹਨੂੰ Makhan Makhi ਕਹਿੰਦੇ ਆ। 2016 ਦੇ ਵਰਲਡ ਕੱਪ ਦੇ ਲਈ ਭਾਰਤੀ ਟੀਮ ਦੇ ਲਈ ਖੇਡੇ ਨੌਜਵਾਨ, ਜਲਾਲਾਬਾਦ ਦੇ ਵਿੱਚ ਕਬੱਡੀਆਂ ਪਾਈਆਂ ਇੰਗਲੈਂਡ ਦੀ ਟੀਮ ਦੇ ਉੱਤੇ ਇਸ ਨੌਜਵਾਨ ਨੇ। ਉਹ ਕਦੇ ਢੰਡਿਆਂ ਦੇ ਕਬੱਡੀ ਕੱਪ ਦਾ ਇਹ ਬੈਸਟ ਰੇਡਰ ਹੈ ਨੌਜਵਾਨ, ਜਿਹਨੇ ਕੁਹਾਲੇ ਦੇ ਨਾਲ ਜਗਮੋਹਨ ਸਿੰਘ ਸੰਧੂ ਬੈਸਟ ਰੇਡਰ ਰਿਹਾ। ਮਾਣ ਹੈ ਸਰਦਾਰ ਵਿਕਰਮਜੀਤ ਸਿੰਘ ਹੋਰਾਂ ਨੂੰ ਆਪਣੇ ਲਾਲ ਦੇ ਉੱਤੇ। ਅਗਲੀ ਰੇਡ।
ਸਿੱਪੀ ਵਿੱਚ ਕੱਟੇ ਮੋਤੀ, ਫਿਰ ਉਹ ਕਿਸੇ ਦੀ ਜ਼ੁਲਫ ਦਾ ਸ਼ਿੰਗਾਰ ਬਣਦਾ। ਫੁੱਲ ਆਪਣਾ ਤਨ ਚਿਰਵਾਏ ਪਹਿਲਾਂ, ਫਿਰ ਉਹ ਕਿਸੇ ਦੇ ਗਲੇ ਦਾ ਹਾਰ ਬਣਦਾ। ਸੁਰਮਾ ਆਪਣਾ ਪ੍ਰਗਟਾਏ ਪਹਿਲਾਂ, ਫਿਰ ਉਹ ਕਿਸੇ ਦੇ ਨੈਣਾਂ ਦੀ ਧਾਰ ਬਣਦਾ। ਇੱਥੇ ਦੌਲਤਾਂ ਤੇ ਜਗੀਰਾਂ ਦੀ ਲੋੜ ਕੋਈ ਨਾ, ਆਓ ਸਿਰ ਦੇਣ ਵਾਲਾ ਹੀ ਸਰਦਾਰ ਬਣਦਾ, ਸਿਰ ਦੇਣ ਵਾਲਾ ਹੀ ਸਰਦਾਰ
ਬਣਦਾ ਹੈ। ਇਹ ਇੰਗਲੈਂਡ ਦੇ ਸੀਜ਼ਨ ਦਾ ਵੀ ਬੈਸਟ ਬਣਦਾ ਹੈ, ਇਹ ਕੈਨੇਡਾ ਦੇ ਸੀਜ਼ਨ ਦਾ ਵੀ BC ਦੇ ਵਿੱਚ ਬੈਸਟ ਬਣਿਆ ਹੈ, ਇਹ ਵਰਲਡ ਕੱਪਾਂ ਦੇ ਵਿੱਚ ਵੀ ਖੇਡਦਾ ਹੈ, ਪੰਜਾਬ ਦਾ ਵੀ ਬੈਸਟ ਬਣਦਾ ਹੈ। ਇਹ ਬੈਸਟ ਖਿਡਾਰੀ ਹੈ ਮੱਖਣ ਸੰਧੂ, ਮੱਖੀ ਕਲਾਂ ਵਾਲਾ, ਇਹਨੂੰ Makhan Makhi ਕਹਿੰਦੇ ਆ। ਤਗੜੇ ਨੰਬਰ ਦਾ ਵਾਧਾ ਕਰਦਾ ਹੋਇਆ।
ਸਿੰਘਾਂ ਵਾਲੇ ਪੁੱਜੇ ਹੋਏ ਆ ਆਪਣੇ ਆਪਣੇ ਸਮੇਂ ਦੇ ਮਹਾਨ ਕਬੱਡੀ ਖਿਡਾਰੀ। ਪਰ ਇਧਰਲੇ ਪਾਸੇ Makhan Makhi ਤੇ ਨਾਲ ਗੁਰਮਿੱਤਾ ਦੜਬੇ ਵਾਲਾ। ਆਹ ਵੱਡੀ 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 ਕੋਸ਼ਿਸ਼ ਤੇ ਆਂਦੇ ਆਂਦੇ ਸਾਹਮਣੇ, ਆਂਦੇ ਆਂਦੇ ਸਾਹਮਣੇ ਹੋ ਗਿਆ ਮੁਕਾਬਲਾ, ਪਰ ਸਾਹਮਣੇ ਆਓ Makhan Makhi
ਓ ਬੱਲੇ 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 ਬੱਲੇ। ਇੱਕ ਪਾਸੇ ਦੜਵਾ ਪਿੰਡ ਕਮਾਲ ਦਾ ਮੁਕਾਬਲਾ, ਜੱਟ ਦਾ ਮੁਕਾਬਲਾ ਦੱਸ ਮੈਨੂੰ ਕਿੱਥੇ ਐ। ਤੈਨੂੰ ਭੱਟੀ ਵੀ ਆਇਆ ਹੈ ਸਾਡਾ ਗੜ ਪਧਾਣੇ ਕਲੱਬ ਘਨੌਰੀ। ਇਹ ਖੇਡ ਗਰਾਊਂਡ ਦੇ ਵਿੱਚ ਆ ਜਾਣ। ਮੈਚ ਬਹੁਤ ਚੋਟੀ ਦਾ ਖੇਡਿਆ ਜਾ ਰਿਹਾ, ਇੱਕ ਜੱਫੇ ਦਾ ਫਰਕ ਹੈ। ਸ਼ੁਰੂ ਤੋਂ ਕਰਮਜੀਤ ਜੀ ਇੱਕ ਜੱਫੇ ਦਾ ਫਰਕ ਰਿਹਾ ਹੈ, ਸੁਰਖਪੁਰ ਇੱਕ ਜੱਫੇ ਨਾਲ ਉੱਪਰ ਹੈ। ਲਓ ਜਗਮੋਹਨ ਦੀ ਪਈ ਰੇਡ ਤੇ ਹੈ ਗੁਰਜੀਤ ਸਿੰਘ ਮੰਗੀ।
ਤੇ ਸਾਹਮਣੇ ਇਹ ਮੰਗੀ ਕਹਿੰਦੇ ਇਸ ਵੇਲੇ ਚਮਕੌਰ ਸਾਹਿਬ ਵਾਲਾ ਆਪਣੀ ਟੀਮ ਲਈ ਇੱਕ ਤਗੜਾ ਅੰਕ ਜੋੜਦਾ ਹੋਇਆ ਸਰਦਾਰ ਜਸਪਾਲ ਸਿੰਘ ਜੀ।
ਆਪਣੀ ਸ਼ਕਲ ਵੇਖਦੇ ਐ। ਮਨਜੀਤ ਕੌਰ ਟਵਾਣਾ ਦੇ ਗੀਤ ਹੰਸਰਾਜ ਹੋਰਾਂ ਨੇ ਗਾਏ ਨੇ। ਰੱਬੋ ਪਿੰਡ ਸੀ, ਦਲੀਪ ਕੌਰ ਟਵਾਣਾ ਦੀਆਂ ਗੱਲਾਂ ਹੋਈਆਂ ਨੇ। ਇਹੋ ਹਮਾਰਾ ਜੀਵਨਾ ਹਰਵਿੰਦਰ ਰੱਬੋ ਪੁੱਜਾ ਹੈ, ਵੱਡਾ ਖਿਡਾਰੀ। ਪ੍ਰੋਫੈਸਰ ਸਾਹਿਬ ਆਪਣੇ ਸ਼ਬਦਾਂ ਦੇ ਵਿੱਚ ਗੱਲ ਕਰਨਗੇ ਬਣਾਉਣੇ ਵਾਲੇ ਫੰਦ ਦੀ, ਦਿਲਵਰ ਦੀ। ਲਓ ਇਧਰਲੇ ਪਾਸੇ ਖੰਭਾ ਵਾਲੀਆ
ਤੇ ਸਾਹਮਣੇ ਦੇਖਾਂਗੇ Makhan Makhi ਲਈ ਤਾੜੀਆਂ ਮਾਰ ਦਿਓ। ਸਰਦਾਰ ਵਿਕਰਮਜੀਤ ਸਿੰਘ ਜੀ, ਟੋਰਾਂਟੋ ਕੈਨੇਡਾ।
ਬੂਟੇ ਢਿੱਲੋਂ ਦਾ, ਬੂਟੇ ਲੋਧੀ ਦਾ ਔਰ ਬਲਜੀਤ ਸਿੰਘ ਬਾਸੀ ਹੋਰਾਂ ਦਾ ਬਹੁਤ ਵੱਡਾ ਯੋਗਦਾਨ ਹੈ। ਗੁਰਮੁਖ ਸਿੰਘ ਸੰਧੂ ਹੋਰਾਂ ਦਾ, ਚਰਨਜੀਤ ਚੰਨੀ ਹੋਰਾਂ ਦਾ ਇਸ ਖੇਡ ਕਲੱਬ ਦੇ ਲਈ। ਆਹ ਰੀਸਾਂ ਨੌਜਵਾਨਾਂ, ਦੁਨੀਆ ਦਾ ਸਟਾਰ, ਸੁਪਰਸਟਾਰ Makhan Makhi point ਲੈ ਕੇ ਆ ਗਿਆ ਹੈ।
ਲਓ ਅਗਲੀ ਕਬੱਡੀ ਪਾਉਣ ਲਈ ਸਾਹਮਣੇ ਦੇਖਾਂਗੇ
ਵਾਧਾ ਦਾ ਮੈਚ ਹੋਵੇਗਾ। ਜਗਮੋਹਨ ਸਿੰਘ ਦੋ ਦੋ ਪਾਉਣੀਆਂ ਪੈਣੀਆਂ। ਯਾਦਵਿੰਦਰ ਯਾਦਵ ਦੀ ਟੀਮ ਹੈ ਪ੍ਰਧਾਨ ਸਾਹਿਬ ਦੀ, ਜਲਾਲਪੁਰੀਆ ਬਲਵੀਰ ਪਾਲੇ ਦਾ ਵੱਡਾ ਹੁਕਮ ਹੈ। ਆਹ ਸਾਹਮਣੇ ਕਹਿੰਦੇ ਢੇਲਪੁਰ ਪਿੰਡ ਹੈ, ਵੱਡਾ ਤਜਰਬਾ ਹੈ ਤੇ ਆਹ ਢੇਲਪੁਰੀਆ ਮੁਕਾਬਲਾ ਕਰਦਾ ਹੋਇਆ ਇੱਕ ਪਾਸੇ।
ਤੇ ਦੂਸਰੇ ਪਾਸੇ Makhan Makhi Sandhu ਪਰਿਵਾਰ ਦਾ ਮਾਲਕ ਆਪਣੀ ਟੀਮ ਲਈ ਇੱਕ ਤਗੜਾ ਅੰਕ ਜੋ।
ਬਹੁਤ ਬਹੁਤ ਧੰਨਵਾਦ ਹੈ ਉਸਤਾਦ ਝਗੜਾ, ਉਹ ਵੀ ਸਾਡੇ ਵਿਚਕਾਰ ਕਬੱਡੀ ਦਾ।
ਜਿਹਨੂੰ ਜਿਹਨੂੰ ਆ ਬੱਚੇ ਦੀ ਖੇਡ ਜਾਂ ਕਰਤੱਵ ਪਸੰਦ ਲੱਗ ਰਹੇ ਹੋ, ਇਮਾਨਦਾਰੀ ਦੇ ਨਾਲ ਇੱਕ ਵਾਰੀ ਬੱਚੇ ਦਾ ਹੌਸਲਾ ਵਧਾ ਦਿਓ, ਤਾੜੀਆਂ ਜ਼ੋਰਦਾਰ ਮਾਰ ਦਿਓ, ਸਾਰੇ ਚਾਰ ਚਫੇਰਿਓ ਤਾੜੀਆਂ ਦੀ ਆਵਾਜ਼ ਸੁਣਨੀ। ਸ਼ੁਰੂਆਤ ਜਿਸ ਫੈਡਰੇਸ਼ਨ ਦੀ ਹੋਈ ਹੈ ਇਹ ਸਤਪਾਲ ਮਾਹੀ ਜੀ ਦਿਨੋਂ ਦਿਨ ਕਹਿੰਦੇ ਉਹਨਾਂ ਜਿਹੜਾ ਇੱਕ ਅੱਧੇ ਨੰਬਰ ਦੇ ਫਰਕ ਦੇ ਨਾਲ ਜਿਤਾਰ ਦਾ ਫੈਸਲਾ ਹੋਇਆ ਹੈ ਤੇ ਲੋਕਾਂ ਨੇ ਸਵਾਦ ਲਿਆ ਹੈ। ਮੇਰੀ ਬੇਨਤੀ ਹੈ ਵੀ ਪਲੀਜ਼ ਇੱਕ ਟੀਮ ਆ ਗਈ ਹੈ ਜਲਦੀ ਤੇ ਦੂਸਰੀ ਟੀਮ ਬਿਨਾਂ ਕਿਸੇ ਦੇਰੀ ਤੋਂ ਖੇਡ ਗਰਾਊਂਡ ਦੇ ਵਿੱਚ ਆਉਣ ਦੀ ਕਿਰਪਾਲਤਾ ਕਰੇ।
ਵਾਹ ਜੀ ਵਾਹ, ਕੀ ਬਾਤ ਹੈ।
ਆਹੋ ਮੈਨੂੰ ਪਤਾ।
ਕੋਲੋਂ ਹੀ ਲੱਗ ਜਾਣ ਤੁਸੀਂ ਬਾਲ ਦੀਆਂ ਸਲੈਪਾਂ ਪਾਉਂਦੇ।
ਅੱਜ ਕਰਕੇ ਨਹੀਂ ਹੁਣ ਹੀ ਆਇਆ ਅੱਜ ਮਾਰ ਲਓ।
ਮਾਰਦੇ ਜ਼ੋਰ
ਭਲਵਾਨਾਂ ਦੇ ਨਾਲ ਵਧੀਆ ਲੱਗਦਾ ਮੈਚ। ਨਹੀਂ, ਇਹ ਨਹੀਂ ਕੁਝ, ਇਹ ਮਾਲਕ ਤੰਦਰੁਸਤੀ ਰਵੇ ਬਸ। ਚਲੋ ਕਿੱਦਾਂ ਠੀਕ ਹੈ ਸੱਚ ਆਪਣਾ।
ਭਾਈ, ਰਿਸ਼ਤੇਦਾਰੀ ਮਹਾਲੋ ਕੋਈ ਮਹਾਲੋ ਇੱਧਰ ਨੂੰ।
ਕਿੱਥੇ
ਮੈਂ ਸਾਡੇ ਭਰਾ ਆਏ ਆ ਇਹਦਾ ਤਰਨਤਾਰਨ ਏਰੀਏ ਤੋਂ। ਬੜੀ
ਨਹੀਂ, ਟਾਵਰ ਵਾਲ ਘੁਮਾ ਪਹਿਲਾਂ ਟਾਵਰ ਆਹ ਵੇਖ ਲੈ, ਨਿੱਕਾ ਨਿੱਕਾ ਜਿਹੇ ਬੰਦੇ
ਨਿੱਕਾ ਨਿੱਕਾ ਬੰਦਾ ਵਾ ਸਾਡੇ ਮਾਝੇ ਏਰੀਏ ਦਾ।
ਇਹਦੇ ਲਾਗੇ ਵੇਖੀ ਵੀ ਕਿੱਡਾ ਕੁ ਲੱਗ।
ਹੂੰ।
ਉਹ ਸਿਆਵਲਪੁਰ ਤੇਰੇ ਤਾਏ ਦਾ ਪੁੱਤ ਦਾ ਵਿਆਹ ਆ
ਆ ਵਧੀਆ ਵੀਰ ਜੀ।
ਹੋਰ ਭਾਈ ਸਿੱਟਾ ਕਿੱਦਾਂ?
ਹਾਂਜੀ ਵਧੀਆ, ਠੀਕ ਹੈ। ਤੁਸੀਂ ਦੱਸੋ ਕਿਵੇਂ ਜੀ?
ਹਾਂ ਭਾਈ ਵਧੀਆ।
ਵਧੀਆ। ਹਾਂ ਵਧੀਆ। ਨਵੀਂ ਤਾਜੀ?
ਨਵੀਂ ਤਾਂ ਹੀ ਵਧੀਆ।
ਹੂੰ
ਮੈਚ
ਆ ਅੱਧੇ ਦੇ ਹਾਰ ਗਏ।
ਹੋਰ ਭਾਜੀ ਵਧੀਆ।
ਹਾਂ ਵਧੀਆ, ਠੀਕ ਆ। ਹੂੰ।
ਅਜਾ ਚੱਲੀਏ। ਮੈਨੂੰ ਕੀ ਫਾਲਟ ਹੈ? ਜਿੰਨੀ ਵਧੀਆ ਢੁੱਡ ਜੀ ਮਾਰਦਾ ਆ, ਪਹਿਲਾਂ ਮਾਰੀ ਆ ਮਰ ਗਿਆ, ਮਗਰੋਂ ਮਾਰਦਾ ਹੀ ਨਹੀਂ।
ਬਾਅਦ ਮਾਰੀ ਨਹੀਂ ਕਿਸੇ ਨੇ।
ਇਹ ਮੰਮਾ ਥੱਕ ਕਾਹਦੇ ਨਾਲ ਗਿਆ? ਤੂੰ ਤਾਂ ਵਿੱਚ ਆ ਕੇ ਬਾਹਰ ਬਹਿ ਗਿਆ ਸਾਡੇ ਲਾਗੇ।
2-3 ਦਿਨ ਹੀ ਹੋਏ ਨੇ ਆਏ ਨੂੰ ਵੀਰੇ, ਉੱਥੇ ਕੰਮ ਆ ਉਦੋਂ ਉਦੋਂ ਹੀ ਇੱਕ ਦਿਨ ਪਹਿਲਾਂ ਆਇਆ ਸੀਗਾ।
ਦੋ ਤਿੰਨ ਦਿਨ ਕਿਉਂ ਹੋਇਆ? ਉਦੋਂ ਵੀ ਉੱਥੇ ਤੂੰ ਆਇਆ। ਓਏ ਮਾਮਿਆ, ਉਹ ਤਾਂ ਕੋਈ ਐਡਾ ਚੱਕਰ ਨਹੀਂ। ਮੈਂ ਆਸਟ੍ਰੇਲੀਆ ਸਵੇਰੇ 8 ਵਜੇ ਉਤਰਦੇ ਰਿਹਾ। ਸ਼ਨੀਵਾਰੀ ਟੂਰਨਾਮੈਂਟ ਸੀ, ਸ਼ਨੀਵਾਰੀ ਸਵੇਰੇ 8 ਵਜੇ ਫਲਾਈਟ ਲੱਗਦੀ ਆ, ਤਾਂ ਉਨੇ ਵਜੇ ਉਤਰ ਕੇ 1 ਵਜੇ ਮੈਚ ਖੇਡ ਕੇ, ਸ਼ਾਮੀ ਸਾਰਾ ਦਿਨ ਮੈਚ ਖੇਡ ਕੇ, ਫਾਈਨਲ ਖੇਡ ਕੇ, ਬੈਸਟ ਨਿਕਲ ਕੇ ਐਤਵਾਰ ਫਿਰ ਵਾਪਸ ਚੜ੍ਹ ਜਾਂਦਾ ਰਿਹਾ। 3 ਵੀਕਾਂ ਇਦਾਂ ਕੀਤਾ ਮੈਂ। ਇਹ ਤਾਂ ਹੁਣ ਕੀ ਕਰੀਏ, ਜ਼ੋਰ ਮਾਰਨਾ ਪੈਂਦਾ। ਵੇਖਦਾ ਕੌਣ ਵੇਂਦਾ ਜੀ, ਦੁਨੀਆ ਨਹੀਂ ਵੇਂਦੀ। ਹੁਣ ਕਿੰਨੀਆਂ ਸੱਟਾਂ ਆਪਣੇ ਆ, ਉਂਗਲ ਮੇਰੀ ਆ ਦੇਖੀ ਹਾਲ ਹੋਇਆ ਆ ਉਂਗਲ ਤੇ, ਆ ਮੋਢਾ ਆ ਮਾੜਾ ਮਾੜਾ ਦਰਦ ਕਰਦਾ, ਗੋਡੇ ਤੇ ਸਵੇਰ ਦਾ ਬਰਫ ਲਾਉਂਦਾ ਆਇਆ ਆ ਤੇ ਹੁਣ ਆਣ ਕੇ ਫੇਰ ਖੇਡਣ ਡਿਆ। ਜੇ ਉੱਥੇ ਮੰਨ ਲਾ ਮਾੜਾ ਖੇਡ ਗਿਆ, ਚੰਗਾ ਖੇਡ ਗਿਆ, ਦੋ ਜੱਫੇ ਪੈ ਗਏ, ਬਾਹਰ ਵਾਲਿਆਂ ਥੋੜੀ ਦੁਨੀਆ ਨੇ ਵੇਖਣਾ, ਬਾਹਰ ਬੈਠਿਆਂ ਨੇ ਤੇ ਬਸ ਬਾਹਰ ਵੇਖਣਾ। ਤੂੰ ਤਾੜੀ ਵੱਜਣੀ ਆ, ਤੂੰ ਚੰਗਾ ਖੇਡ ਗਿਆ ਤੇਰੇ ਹੱਕ ਦੀ ਆ, ਤੂੰ ਨਹੀਂ ਚੰਗਾ ਖੇਡਿਆ ਦੂਜੇ ਦੇ ਹੱਕ ਦੀ ਆ। ਉਹਨਾਂ ਦਾ ਤਾੜੀ ਮਾਰਨੀ ਆ ਬਸ। ਇਹਨੂੰ ਮੈਨੂੰ ਤਾਂ ਇਹਦੀ ਨਹੀਂ ਸਮਝ ਆਉਂਦੀ, ਤੂੰ ਕਿੱਡਾ ਬੰਦਾ ਆ, ਇੱਕ ਟੱਚ ਲੈਣਾ ਚਾਰ ਕੌਡੀਆਂ ਤੂੰ ਬਾਹਰ ਕੱਢ ਹੋਣਾ।
ਨਹੀਂ ਸੈੱਟ ਭਾਈ ਫਿਰ ਸੋਇਆ ਸੋਜ ਪਈ ਆ ਭਾਈ, ਸੈੱਟ ਨਹੀਂ ਨਹੀਂ ਜ਼ੋਰ ਵੱਜਦਾ, ਉੱਠ ਨਹੀਂ ਹੁੰਦਾ, ਲੀਵਰ ਸੋਜ ਹੋਈ ਐ, ਫ੍ਰੈਕਚਰ ਹੋਈ ਆ ਭਾਈ ਬਹੁਤ ਜ਼ਿਆਦਾ, ਤਾਂ ਹੀ ਨਹੀਂ ਮੈਂ ਖੇਡਣ ਲਿਆ।
ਇਹਨੂੰ ਕੀ ਹੋਇਆ? ਤੇ ਮਾਮਾ ਮਹੀਨਾ ਛੱਡ ਲਾ।
ਉਹ ਕਹੀਂ ਨਾ ਆਇਆ, ਮੰਨਦੀ ਨਹੀਂ ਹੈ। ਮੈਂ ਕਿਹਾ ਸੈੱਟ ਨਹੀਂ ਹੈਗਾ, ਸੋਜ ਪਈ, ਹਟਦੇ ਕੀ ਨਹੀਂ ਤੈਨੂੰ ਤਾਂ ਪਤਾ ਹੀ ਆ ਭਾਈ, ਉੱਠ ਨਹੀਂ ਹੁੰਦਾ ਕੋਈ।
ਨਹੀਂ ਤੇ ਭਰਾਵਾ ਗੱਲ ਸੁਣ ਮੇਰੀ, ਕਬੱਡੀ ਤਾਂ ਹੈਗੀ ਹੈਗੀ ਆ, ਜੇ ਤੇਰੇ ਲੀਵਰ ਨੂੰ ਸੋਜ ਆ ਤੇ ਸਰੀਰ ਜ਼ਰੂਰੀ ਆ।
ਮੇਰਾ ਲਈ ਲੱਗ ਗਿਆ ਜਾਫੀਆਂ ਨੂੰ
ਦੱਸਿਆ ਭਾਈ ਬਹਿ ਗਿਆ
ਜੇ ਤੇਰੇ
ਪਤਾ
ਉੱਠ ਨਹੀਂ ਹੁੰਦਾ।
ਫਾਲਟ ਆ
ਵੀ ਕਿੰਨੇ ਕੁ ਜੋਗੇ 6 ਜੱਫੇ ਨਹੀਂ ਪਾਉਣ ਜੋਗੇ ਤੁਸੀਂ ਯਾਰ।
ਸਾਰੇ। ਮੰਮਾ ਤੂੰ ਸਹੀ ਗੱਲ
ਆ ਸਾਰੇ ਮੈਚ 6 ਜੱਫੇ ਨਹੀਂ ਪਾਉਣ ਜੋਗੇ, ਦੇਖ ਲਓ ਇੰਨੇ ਮੈਚ।
ਉਹ ਤਾਂ ਹੀ ਕਹਿੰਦਾ ਭਾਈ ਨਹੀਂ ਹੋਣਾ, ਹਾਂ ਬਹਿ ਗਿਆ ਉੱਠ
ਤੇ ਵਿਚਾਰਾ ਉਹ ਨਹੀਂ, ਤੇਰਾ ਨਹੀਂ ਕਸੂਰ, ਜੱਫੇ ਤਾਂ ਸਾਡੇ 6-6 ਆ,
ਮੈਂ ਨਹੀਂ ਨਹੀਂ ਮੈਂ
ਅੱਧੇ ਨਹੀਂ।
ਭਲਵਾਨ ਆ ਜਾਂਦਾ ਉਹਦੀ ਗੱਲ 8-6 ਹੋ ਜਾਂਦੇ। ਆਹੋ ਉਹਦੀ ਗੱਲ ਇੱਕ ਅੱਧਾ ਇਹ ਵੀ ਖਾਂਦਾ ਨਾਲ ਸਾਡੇ।
ਆਹੋ।
ਗੱਲ ਤਾਂ ਜੱਫੇ ਜੱਫੇ ਚਾਹੀਦਾ।
ਗੱਲ ਤਾਂ ਜਾਫੀਆਂ ਦਾ ਵਿਚਾਰਾ ਤੋਂ ਹਰੇ, ਉਹਦਾ ਕੀ ਕਸੂਰ ਹੈ? ਉਹਦਾ ਲੇਟ ਹੋ ਗਿਆ, ਲੇਟ ਹੋ ਗਿਆ।
ਜੱਫਾ ਤੇ ਇੱਕ ਅੱਧਾ ਪੈਣਾ ਹੀ ਪੈਣਾ ਰੇਡਰ ਨੂੰ।
ਜੱਫਾ ਤਾਂ ਹੁਣ ਇੱਕ ਇੱਕ ਚਾਰਾਂ ਰੇਡਰਾਂ ਨੂੰ ਵੀ ਗਿਣ ਲਾ ਤਾਂ ਵੀ ਇੱਕ ਇੱਕ ਗਾਲ ਖਾ ਜਾਂਦੇ ਜੱਫਾ ਹਨਾ। ਕੋਈ ਗਲਤੀ ਹੁਣ ਮੈਂ ਚੱਲ ਟੱਚ ਮਾਰਨ ਗਿਆ, ਉਹਨੂੰ ਟੱਚ ਲੱਗਿਆ ਜਿਹਨੂੰ ਦੂਜਾ ਚੱਪੇ ਇੱਕ ਤੋਂ ਮੁੜ ਗਿਆ, ਉਹਨੇ ਚ ਹੀ ਉਹ ਖੁੱਚ ਫੜ ਗਿਆ।
ਆ ਜੀਵਨ ਹੁਣ ਕੀ ਖੀਰ ਤਾਂ ਚੰਗੀਆਂ ਭਲੀਆਂ। ਉਹ ਜੀਵਨ ਦਾ ਨੰਬਰ ਦੇਖ ਲਓ, ਉੱਥੇ ਕਿੱਥੇ ਨਿਕਲ ਗਿਆ ਬਾਹਰ।
ਇਹ ਕੁਦਰਤੀ ਆ, ਕਈ ਵੇ ਨਹੀਂ ਕਿਸੇ ਦੇ ਵੱਸ ਦਾ ਰੋਗ ਨਹੀਂ ਆ ਇਹ ਤਾਂ। ਚਲੋ ਬਾਕੀ ਪਰਮਾਤਮਾ ਦੀਆਂ ਜਿੱਤਾਂ ਹਾਰਾਂ ਆ, ਕੋਈ ਨਹੀਂ, ਤੰਦਰੁਸਤੀ ਚਾਹੀਦੀ ਹੈ, ਸਾਰਾ ਕੁਝ ਹੋਈ ਜਾਂਦਾ। ਚਲੋ ਦਿਨ ਹੁੰਦਾ ਘਰ ਨੂੰ ਚੱਲੀਏ।
ਉਹ ਬਾਹਾਂ ਤੇ ਖਡਾਉਣ ਡਿਆ, ਵਧੀਆ ਤੁਰਿਆ ਆਉਣ ਡਿਆ, ਮੈਂ ਕਿਹਾ ਕੀ ਬਣ ਗਿਆ ਮਗਰ।
12 13 ਕਬੱਡੀਆਂ ਹੋਣੀਆਂ। ਉਹ ਨਹੀਂ ਹੁਣ ਇੰਨਾ ਯਾਰ
ਭਾਈ ਉਹ ਲੈਣ ਵਾਲਾ ਦੇਖ ਲੈਣਾ ਹੈਗਾ, ਬਾਹਰ ਹੋਇਆ ਨਹੀਂ
ਉਹ ਇੱਕ ਅੱਧਾ ਤੇ ਪੈਣਾ ਹੀ ਪੈਣਾ।
ਉਹ ਭਲਵਾਨ ਚੱਕਰ ਪਤਾ ਕੀ ਆ, ਉਹ ਯਕੀਨ ਉਹ ਲਾਈਨ ਦਾ ਯਕੀਨ ਮੈਂ ਤਾਂ ਕਰ ਗਿਆ, ਭਾਜੀ ਦਿਲਬਰ ਨੇ ਦਿੱਤਾ ਸੀ ਬਗਲ,
ਹਾਂਜੀ।
ਹਾਂਜੀ।
ਉਹ ਤਾਂ ਮੈਂ ਯਕੀਨ ਕਰ ਗਿਆ।
ਉਹ ਹਾਂਜੀ, ਪੈਰ ਨਹੀਂ ਸੀ ਮੇਰਾ ਬਾਹਰ।
ਹਾਂ
ਉਹ ਜਦੋਂ ਐ ਨਾ ਆਹ ਚੀਜ਼ ਉੱਡ ਕੇ ਰੇਤ ਗਈ ਆ
ਉਹ ਪਹਿਲਾਂ ਵੀ ਬਾਹਰ ਹੈਗਾ ਭਾਈ, ਟੱਚ ਪਹਿਲਾਂ ਹੈਗਾ, ਮਤਲਬ ਉਹ ਲੈਣ ਤੋਂ ਪਰਾਂ ਹੈਗਾ।
ਮਿੱਟੀ ਆ, ਮਿੱਟੀ
ਬਾਹਰ ਨੂੰ।
ਇੱਕ ਪੰਗਾ ਪਤਾ ਕੀ, ਇੱਕ ਗਰਾਊਂਡ ਰੇਤਲੀ ਆ,
ਪਈ ਆ।
ਹਾਂਜੀ ਭਾਈ, ਵੀ ਗੱਲ ਆ।
ਪੈਰ ਇੱਥੋਂ ਫਿਰ ਮਾੜਾ ਜਿਹਾ ਐਵੇਂ ਹੋ ਜਾਂਦਾ 2-3 ਇੰਚ।
ਮਾੜਾ ਰੇਤਾ ਜਾਂਦਾ, ਉਹ ਵੀ ਦੇਈ ਜਾਂਦੇ ਆ। ਰੇਤ ਹੀ ਭਾਜੀ, ਰੇਤ ਹੀ ਗਈ। ਮੈਂ ਵੇਖਿਆ ਵਾ, ਮੈਂ ਜਦੋਂ ਆਉਣ ਨੂੰ ਭੱਜਾ ਨਾ ਭਲਵਾਨ ਜੀ, ਮੈਨੂੰ ਪਤਾ ਸੀ, ਮੈਂ ਪੈਰ ਕਿ ਨਹੀਂ ਬਾਹਰ ਹੋ ਗਿਆ, ਉਹ ਰੇਤ ਗਈ।
ਉਹ ਦੇਤਾ
ਟਾਈਮ ਕਿੰਨਾ ਹੈਗਾ ਭਾਈ?
ਹਾਂਜੀ।
ਲੈ।
ਆਪਣੀ ਗੱਡੀ ਪਿੱਛੋਂ ਕੁੰਡੀ ਜੀ ਨਹੀਂ ਹੈਗੀ ਪਲਾਸਟਿਕ ਵਾਲੀ ਰੱਸੀ ਪਾਉਣ ਵਾਲੀ,
ਨਾ, ਉਹ ਢੱਕਣ ਪੁੱਟਣਾ ਪੈਣਾ ਉੱਤੇ, ਗਾਲੀ ਢੱਕਣ ਆ।
ਉਹ ਤੇਰਾ ਵਾਲਾ।
ਕਿ ਬੰਦੇ ਹੈ ਹੀ ਨਹੀਂ, ਮਤਲਬ ਗਾਰੰਟੀ ਹੈ ਨਹੀਂ ਬੋਡੀ, ਸਾਲਾ ਉੱਠ ਕੇ ਉੱਪਰ ਵੀ ਚੜਨਾ ਹੀ ਕਰਨਾ ਕੁਝ।
ਇਹ ਉਹ ਨਹੀਂ, ਇਹ ਪਤਾ ਘਾਟਾ ਕਾਹਦੀਆਂ, ਇਹ ਘਾਟਾਂ ਹੁੰਦੀਆਂ ਐਕਸਰਸਾਈਜ਼ ਦੀਆਂ।
ਹਾਂਜੀ ਭਾਈ।
ਜਿਹੜਾ ਬੰਦਾ ਐਕਸਰਸਾਈਜ਼ ਕਰਦਾ ਹੋਵੇ ਉਹ ਕਿਤੇ ਚਲੋ ਕੰਮ ਵਿਗੜ ਗਿਆ ਵੱਖਰੀ ਗੱਲ ਹੈ, ਪਰ ਕਿਤੇ ਵੇਖਿਓ ਉੱਠਦੇ।
ਹੈਲੋ,
ਚਲੋ ਕਹਿ ਦਿੰਨੇ ਆਪਾਂ ਏ
ਹਾਂਜੀ, ਹੈਲੋ, ਹਾਂਜੀ ਹਾਂਜੀ,
ਕੈਟਾਗਰੀ ਦੇ ਜਾਫੀ ਵੇਖਿਓ ਕਿੱਦਾਂ ਅੱਖ ਦੇ ਝਪੱਕੇ ਨਾਲ ਉੱਠਦੇ ਆ ਸਾਰੇ ਵੱਡੇ ਜਾਫੀ।
ਕਿੱਧਰ ਆ? ਮੈਂ ਇਧਰ ਗੱਡੀ ਵਾਲਿਆਂ ਕੋਲ, ਟੀਮ ਕੋਲ, ਚੱਲ ਮੈਂ ਆਉਣਾ।
ਵੇਖਿਓ ਉਹਨਾਂ ਦੇ ਫਿਰ ਇੱਕ ਕੌਡੀ ਚ ਤਿੰਨ ਤਿੰਨ ਲਗਾ ਪੱਕੇ ਆ, 2 3 4 ਇੰਨੇ ਲਗਾ ਉਹਨਾਂ ਨੇ ਮਾਰਨੇ ਹੀ ਮਾਰਨੇ ਆ।
ਹਾਂ
ਫੜੇ ਆਪਾਂ ਇੱਕ ਲਗਾ ਮਾਰ ਕੇ ਸਾਲੇ ਉੱਥੇ ਹੀ ਸੌਂ ਜਾਂਦੇ ਆ, ਉੱਠਦੇ ਨਹੀਂ।
ਹਾਂ, ਬਸ ਉਹ ਮਤਲਬ ਇੱਕੋ ਹੀ ਬਸ, ਫੜਿਆ ਗਿਆ ਫੜਿਆ ਗਿਆ, ਨਹੀਂ ਤੇ ਬਸ ਠੀਕ ਹੈ, ਰੱਬ ਰੱਖੇ।
ਢੇਰੀਆਂ ਤੱਕ ਛੱਡ ਕੇ ਆਉਂਦੇ ਆ।
ਘੱਟ ਭਲਵਾਨ ਪਤਾ ਚੱਕਰ ਕੀ ਆ, ਕੋਈ ਵੱਡਾ ਫਾਰਮੂਲਾ ਨਹੀਂ ਆ ਇਹ ਚ ਆਉਂਦਾ, ਸਿਰਫ ਮਿਹਨਤ ਤੇ ਖੁਰਾਕ ਹੀ ਆ, ਤੀਜਾ ਰੱਬ ਦਾ ਨਾਂ। ਰੱਬ ਦਾ ਨਾਂ ਤੇ ਆਓ, ਮਿਹਨਤ ਕਰੋ, ਖੁਰਾਕ ਖਾਓ, ਇਹ ਚ ਆ ਜਾਂਦੇ ਆ।
ਬਿਲਕੁਲ। ਮਿਹਨਤ ਠੋਕ ਕੇ ਕਰੋ ਨਾ, ਮਿਹਨਤ ਠੋਕ ਕੇ ਕਰੋ, ਬਸ ਸਾਰਾ ਕੁਝ ਮਿਲ ਜਾਂਦਾ।
ਇਹ ਉਹ ਕੈਟਾਗਰੀ ਦਾ ਹੀ ਫਰਕ ਪੈ ਜਾਂਦਾ ਜਦੋਂ ਤੁਸੀਂ ਕੰਮ ਕਰਨ ਲੱਗ ਜਾਂਦੇ ਆ।
ਹਾਂ ਹਾਂਜੀ ਭਾਜੀ, ਮੈਂ ਕਿਹਾ ਮਿਲ ਗਏ ਪਾਰਟੀਸਪੇਟ?
ਹੁਣ ਚਲੋ ਜੋ ਮਰਜ਼ੀ ਆ, ਉਦਣ ਉਹ ਮੁੰਡੇ ਸੰਨੀ ਆਪਣੇ ਨੇ ਡੇਰੇ ਬਾਬੇ ਨਾਨਕ ਵਾਲੇ ਨੇ ਸਾਰੇ ਰੇਡਰ ਥਕਾਤੇ ਉਦਣ।
ਮਿਲੇ, ਪੈਸੇ ਮਿਲੇ ਆ? ਓਕੇ ਭਾਜੀ।
ਕਿਆ ਤੋਂ ਉਹ ਖਾੜੇ ਘੁਲਦਾ ਆ, ਉਹ ਖਾੜੇ ਜ਼ੋਰ ਕਰਦਾ ਆ।
ਗਿਆਨੀ ਗਿਆਨੀ ਨੇ।
ਹਾਂ ਤੇ ਖਾੜੇ ਜ਼ੋਰ ਕਰਨ ਬੰਦਾ ਪਤਾ ਲੱਗ ਜਾਂਦਾ ਉਸੇ ਵੇਲੇ,
ਹੈਲੋ, ਹਾਂਜੀ ਭਾਜੀ, ਮੈਂ ਕਿਹਾ ਮਿਲਿਆ ਪਾਰਟੀਸਪੇਟ?
ਸਮਝਦੇ ਨਾ ਖਾੜੇ ਜ਼ੋਰ।
ਓਕੇ, ਚਲੋ ਮੈਂ ਆਉਣਾ ਭਾਜੀ।
ਹੁਣ ਗਾਲਾ ਮੈਂ ਆਪਦੇ ਅੱਖੀਂ
ਹੂੰ
5 6 ਮੈਚ, 5 ਮੈਚ ਪਿੰਡਵਾਰ ਵਾਲੇ, 3 ਮੈਚ ਅਕੈਡਮੀ ਦੇ, 8 ਮੈਚ ਬੰਦੇ ਭਰਾਵਾ ਸਾਰੀ ਦਿਹਾੜੀ ਚ ਖੇਡਣਾ।
ਹਾਂ ਹਾਂ ਖੇਡਣਾ।
ਉਹਨਾਂ ਨੇ ਸਵੇਰੇ 11 ਵਜੇ ਮੈਚ ਚਲਾਤੇ ਪਿੰਡਵਾਰ ਦੇ, ਤੇ ਉਹ ਇੱਕ ਮੈਚ ਜਿੱਦਾਂ ਕਰਤੇ ਉਹਨਾਂ ਨੇ ਵੀ ਇੱਕ ਮੈਚ ਅਕੈਡਮੀ ਦਾ, ਇੱਕ ਮੈਚ ਪਿੰਡਵਾਰ ਦਾ।
ਹਾਂ, ਪਿੰਡ ਦਾ।
ਇਹ ਖੇਡਦੇ ਡਰੋਲੀ ਭਾਈ ਚ ਮੱਖਣ ਸਿੱਧੂ ਨੀਲੀ ਨਾਲ।
ਹਾਂ।
ਆਵੇ ਨਿੱਕਰ ਸਾਡੀ ਅਕੈਡਮੀ ਵਾਲੀ ਪਾਵੇ।
ਹਾਂ ਸੀ।
ਭਾਜੀ ਨਾਲ ਹੀ ਸਾਡੇ ਚੱਲ ਜਾ ਕਰੇ।
ਯਾ ਬਸ ਸਹੀ ਹੈ।
ਆਵੇ ਨਿੱਕਰ ਚੇਂਜ ਕਰ ਲਿਆ ਕਰੇ, ਬਾਥਰੂਮ ਕਰਕੇ ਫਿਰ ਲਗੋਟਾ ਲਾ ਕੇ ਫਿਰ ਵਿੱਚ ਭਰਾਵਾ ਸਾਰੀ ਦਿਹਾੜੀ ਚ ਤੇ ਲਵਾਰੇ ਖੇਡਦਾ ਵੇਖਿਆ ਭਾਜੀ ਸ਼ੀਰਾ ਪਿੱਥੋਂ ਵਾਲਾ।
ਹਾਂ, ਪਿੰਡ ਦਾ ਮੈਚ। ਹਾਂ।
ਉਹ ਵੀ ਆਵੇ ਜਾਵੇ ਸ਼ਾਮਾਂ ਨੂੰ ਅਕੈਡਮੀ ਵਾਲਾ ਵੀ ਪਿੰਡ ਵਾਲਾ ਵੀ ਦੋਵੇਂ ਮੋਟਰਸਾਈਕਲ ਲਿਆ ਗੱਡੀ ਕੋਲ ਖੜੇ ਕੀਤੇ, ਦੋਵੇਂ ਬੈਠ।
ਆਹੋ, ਸਹੀ ਗੱਲ ਹੈ।
ਸੋਚੋ ਬੰਦਿਆਂ 'ਚ ਕੀ ਹੋਊਗਾ ਯਾਰ।
ਕੀ ਆਹੋ, ਬਿਲਕੁਲ ਸੱਚੀ ਗੱਲ ਹੈ।
ਇੱਕ ਜਾਫੀ ਭੈਣ ਚੋ ਇੱਕ ਆ ਹੁਣ ਕਿਤੇ ਵੇਖ ਲਈ, ਇੱਕ ਚਲਾ ਗਿਆ ਨਾ ਬੰਦੇ ਆਪਣੇ ਤਾਂ ਚਾਰ ਕੌਡੀਆਂ ਬਾਹਰ ਹੁੰਦੇ,
ਹਾਂਜੀ। ਉਹ ਮੈਂ ਕਿਹਾ ਸਾਹ ਹੀ ਨਹੀਂ ਮੁੜਦਾ।
ਚਾਰ ਕੌਡੀਆਂ। ਤੇ ਚੱਲ ਕਈ ਵਾਰੀ ਤਾਂ ਇਦਾਂ ਹੁੰਦਾ ਨਾ ਵੀ ਭੀੜ ਹੀ ਹੱਦੋਂ ਜ਼ਿਆਦਾ ਹੋ ਜਾਂਦਾ ਜਾਂ 30 ਸਕਿੰਟ ਅੱਗੇ ਹੋ ਕੇ ਕਰਾ ਲਏ ਜਾਂ ਕਿਤੇ ਨੱਤੀਆਂ ਤੇ ਬੰਦਾ ਭੱਜ ਗਿਆ।
ਹਾਂ, ਭੱਜ ਗਿਆ।
ਇਹ ਮਾਮੇ ਟੱਚ ਲੈ ਕੇ ਬਾਹਰ ਆ ਜਾਂਦੇ ਆ, ਭਾਵੇਂ ਉੱਥੇ ਉਹਨੇ ਜੀ ਹਾਂ ਉਹਨੇ ਜੀ ਬਾਹਰ ਆ ਜਾਂਦੇ ਆ।
ਭਾਵੇਂ ਸੇਫ ਹੀ ਰੇਡਰ ਬਣ ਗਿਆ, ਉਹ ਰੇਡਰ ਸੇਫ ਬਣ ਗਿਆ ਤਾਂ ਵੀ ਬਾਹਰ ਆ। ਹਾਂ।
ਸੱਚੀ ਗੱਲ ਹੈ, ਸੀਰੀਅਸਲੀ।
ਸੱਤੂ, ਮੈਂ ਤੁਹਾਨੂੰ ਕੀ ਕਿਹਾ ਸੀ ਸ਼ੁਰੂ ਤੇ?
ਤੇ ਨਾਲ ਉਹਦੇ ਮਿਹਨਤ ਕਰਦੇ ਹੁੰਦੇ ਸੀ ਮੁੰਡੇ ਤੇ ਇੱਕ ਸ਼ੀਰਾ ਠੂਰ ਵਾਲਾ ਉਹ ਇਹ ਦੱਸਦੇ ਵੀ ਪੱਕਾ ਹੈਂਡਬਾਲ ਖੇਡਣਾ ਇੱਕ ਘੰਟਾ,
ਕੱਢਿਓ ਕਿਹੜਾ ਚੱਲੀਏ ਕੱਪੜੇ ਨੂੰ।
ਨਹਾ ਨੂੰ ਲਓ, ਪਾ ਲਓ ਕੱਪੜੇ ਤੁਸੀਂ ਉਹਨਾਂ ਚਿਰ ਜਾਂ।
ਇੱਕ ਘੰਟਾ ਹੈਂਡਬਾਲ ਖੇਡ ਕੇ 200 ਛਪਾੜਾ ਲਾਉਣਾ ਉਹਨੇ ਰੋਜ਼ਾਨਾ।
ਉਹਨਾਂ ਨੇ ਕੱਪੜੇ ਚੱਲੀਏ।
ਚੀਲੂ ਆਂਦੇ ਤੇ ਹੋਣਗੇ, ਵੈਸੇ ਥੱਕਦਾ ਨਹੀਂ ਆਣੀ ਉਹਦੀ।
ਹੈਂਡਬਾਲ ਖੇਡ ਕੇ ਨਾ ਘੰਟਾ ਇੱਕ ਹੈਂਡਬਾਲ ਖੇਡਣਾ, 200 ਛਪਾੜਾ ਲਾਉਣਾ, ਫਿਰ ਹੈਂਡਬਾਲ ਲਾਉਣਾ ਤੇ ਜਗਰਾਉਂ ਦੇ ਲਾਗੇ ਬੰਨੇ ਜਦੋਂ ਆਉਣੇ ਨਾ ਬੰਦੇ, ਉਹਦੇ ਮੁੰਡੇ ਨਾਲ ਦੇ ਨੇ ਕਹਿਣਾ ਵੀ ਅਸੀਂ ਤੇ ਹੁਣ ਨਾ ਨੂੰ ਕਿ ਮੈਚ ਵੇਖਣ ਆਏ ਆ, ਆਉਂਦਿਆਂ ਨੂੰ ਮੈਚ ਵੀ ਖੇਡ ਕੇ ਬੈਠਾ।
ਆ ਜਾ, ਮੈਂ ਚੱਲੀਏ।
ਉਹਨਾਂ ਇਦਾਂ ਕਹਿਣਾ, ਇੰਨੇ ਬੰਦਿਆਂ 'ਚ ਜਿੰਦ ਜਾਨ ਸੀ।
ਜੀਵਨ।